ਆਪਣੇ ਦੋਸਤਾਂ ਦੇ ਨਾਲ।
ਰੂਮ ਕਿਸ ਲੈਵਲ ਦੇ ਹੈਗੇ ਨੇ, ਸਾਰਾ ਇਹਨਾਂ ਦਾ ਜੋ ਵੀ ਹੈ, ਮਤਲਬ ਈਵਨ ਕਿ ਇਹਨਾਂ ਦਾ 5 ਸਟਾਰਸ ਦੇ ਵਿੱਚ ਜਿਸ ਤਰ੍ਹਾਂ ਦੀਆਂ ਫੈਸਿਲਿਟੀਜ਼, ਇਹਨਾਂ ਦੇ ਲੌਕਿੰਗ ਸਿਸਟਮ ਜਿਹੜੇ ਹੈਗੇ ਆ ਸਿਕਿਉਰਿਟੀ ਪੱਖੋਂ, ਜਦੋਂ ਇਹ ਤੁਸੀਂ ਇਸ ਰੂਮ ਦੇ ਅੰਦਰ ਚਲੇ ਜਾਂਦੇ ਹੋ, ਉਹਨੂੰ ਲੌਕ ਕਰਨ ਤੋਂ ਬਾਅਦ ਬਾਹਰੋਂ ਖੋਲ੍ਹਣ ਤੋਂ, ਤੇ ਇਹ ਬਾਹਰ ਤੋਂ ਨਹੀਂ ਖੁੱਲ੍ਹਦਾ ਜਿੰਨੀ ਦੇਰ ਤੁਸੀਂ ਹੀ ਅੰਦਰੋਂ ਖੋਲ੍ਹੋਗੇ। ਜੇਕਰ ਸਾਡਾ ਕੋਈ ਸਰਵੈਂਟ ਜਾਂਦਾ ਹੈ ਸਰਵਰ, ਤਾਂ ਤੁਹਾਨੂੰ ਬਾਹਰੋਂ ਰਿੰਗ ਕਰੇਗਾ, ਬੈਲ ਮਾਰੇਗਾ, ਫਿਰ ਤੁਸੀਂ ਅੰਦਰੋਂ ਖੋਲ੍ਹਦੇ ਹੋ। ਮੇਜਰ ਏਅਰਪੋਰਟ ਲੱਗਦੇ ਆ, ਇੱਕ ਬਠਿੰਡਾ ਏਅਰਪੋਰਟ ਚਾਲੂ ਹੋ ਚੁੱਕਿਆ ਆ, ਬਠਿੰਡਾ ਫਲਾਈਟ ਆਉਂਦੀਆਂ ਨੇ, ਉੱਥੋਂ pick up and drop off ਦਿੱਤਾ ਜਾ ਸਕਦਾ ਹੈ ਤੇ ਤੁਹਾਡੇ ਗੈਸਟ ਨੂੰ। ਸੈਕੰਡ, ਅੰਮ੍ਰਿਤਸਰ ਤੋਂ pick up and drop off ਦਿੱਤਾ ਜਾ ਸਕਦਾ ਇੰਟਰਨੈਸ਼ਨਲ ਜਿਹੜੇ ਗੈਸਟ ਤੁਹਾਡੇ ਆਉਣਗੇ। ਤਾਂ ਸਾਰੀਆਂ ਫੈਸਿਲਿਟੀਜ਼ ਵੀ ਅਸੀਂ ਪ੍ਰੋਵਾਈਡ ਕਰਾਂਗੇ। ਜਿਹੜੇ ਵੀ ਗੈਸਟ ਸਾਡੇ ਕੋਲ ਇਹ ਆਉਣਗੇ, ਉਹਨਾਂ ਨੂੰ ਸਪੈਸ਼ਲ ਛੂਟ ਅਸੀਂ ਜ਼ਰੂਰ ਦੇਵਾਂਗੇ। ਉਹਨਾਂ ਨੂੰ ਅਸੀਂ ਪੈਕੇਜ ਦਿੰਦੇ ਹਾਂ ਜਿਹੜਾ ਮਾਰਕੀਟ ਦੇ ਨਾਲੋਂ 20% ਘੱਟੋ ਘੱਟ ਡਾਊਨ ਹੋਏਗਾ ਰੇਟ, ਪਰ ਕੁਆਲਿਟੀ 20% ਪਲੱਸ ਹੋਏਗੀ, ਇਹਦੀ ਗਾਰੰਟੀ ਵੀ ਨਾਲ ਕਰਾਂਗੇ ਅਸੀਂ।
ਜਿਹੜੇ ਪਹਿਲੀਆਂ 'ਚ ਬੁਕਿੰਗ
ਜਿਹੜੇ ਪਹਿਲੀਆਂ 'ਚ ਬੁਕਿੰਗ ਕਰਨਗੇ, ਉਹਨਾਂ ਨੂੰ ਸਪੈਸ਼ਲ ਛੂਟ ਹੈਗੀ ਆ। ਮਤਲਬ ਸਿਕਿਉਰਿਟੀ ਤੱਕ ਦਾ ਵੀ ਅਸੀਂ ਧਿਆਨ ਰੱਖਿਆ ਹੈ ਫੁੱਲੀ।
ਇਹ ਤਾਂ ਆਮ ਤੌਰ ਤੇ 5 ਸਟਾਰ ਤੇ ਵਿਦੇਸ਼ਾਂ ਦੇ ਹੋਟਲਾਂ 'ਚ ਮਿਲਦੀ ਸੀ।
ਬਿਲਕੁਲ ਜੀ, ਬਿਲਕੁਲ, ਇਹ ਉਹੀ ਫੈਸਿਲਿਟੀਜ਼ ਹੈਗੀਆਂ ਨੇ ਸਾਰੀਆਂ। ਇਹ ਹੈ ਹੀ ਉਹੀ ਸਟੈਂਡਰਡ ਰੱਖ ਕੇ ਮੈਂ ਆਪਦੇ 40 ਸਾਲ ਦਾ ਤਜਰਬਾ ਸਾਰਾ ਇਹਦੇ ਤੇ ਲਾ ਰਿਹਾ ਤੇ let's see ਕਿ ਚੰਗੀ ਚੀਜ਼ ਹੀ ਨਿਕਲ ਕੇ ਆਏਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੈਟਰਿੰਗ, ਰੈਸਟੋਰੈਂਟ ਤੇ ਮੈਰਿਜ ਪੈਲੇਸ ਦੇ ਖੇਤਰ ਵਿੱਚ ਵੱਡਾ ਨਾਮ ਕਮਾਉਣ ਵਾਲੇ Faridkot ਦੇ ਸੰਧੂ ਭਰਾਵਾਂ ਨੇ ਇੱਕ ਵਾਰੀ ਫਿਰ ਇਸ ਖੇਤਰ ਦਾ ਪਹਿਲਾ ਵੈਡਿੰਗ ਡੈਸਟੀਨੇਸ਼ਨ Faridkot 'ਚੋਂ ਬਣਾ ਕੇ ਧੰਨ ਧੰਨ ਕਰਵਾ ਦਿੱਤੀ ਹੈ। Faridkot ਕੋਟਕਪੂਰਾ ਰੋਡ ਤੇ ਫੈਰੀਲੈਂਡ ਵਾਲੇ ਸਥਾਨ ਨੂੰ ਹੋਟਲ ਸੰਧੂਜ਼ ਰੈਜ਼ੀਡੈਂਸੀ ਦੇ ਨਾਮ ਨਾਲ ਨਵੀਂ ਦਿੱਖ ਦੇ ਕੇ ਇੱਥੇ ਪਾਰਟੀ ਹਾਲ, ਕਈ ਏਸੀ ਕਮਰੇ, ਕਾਫੀ ਕੁਝ ਨਵਾਂ ਉਸਾਰ ਦਿੱਤਾ ਹੈ। ਇੱਥੇ ਕਮਰਿਆਂ ਵਿੱਚ 5 ਸਟਾਰ ਹੋਟਲਾਂ ਵਾਲੀਆਂ ਤਾਂ ਸਹੂਲਤਾਂ ਮੁਹੱਈਆ ਕਰਵਾਈਆਂ ਹੀ ਆ, ਵੈਡਿੰਗ ਡੈਸਟੀਨੇਸ਼ਨ ਵਿੱਚ ਸੁਰੱਖਿਆ ਦੇ ਤੇ ਰਹਿਣ ਦੇ ਮਿਆਰ ਨੂੰ ਵੀ ਅੰਤਰਰਾਸ਼ਟਰੀ ਪੱਧਰ ਦਾ ਬਣਾਇਆ ਹੈ। ਰੈਜ਼ੀਡੈਂਸੀ ਦੇ ਮਾਲਕ ਵਿੰਕੀ ਸੰਧੂ ਨੇ ਦੱਸਿਆ ਕਿ 100 ਮਹਿਮਾਨਾਂ ਦਾ ਇੱਕੋ ਵੇਲੇ ਇੱਥੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਹੈ। ਮਾਡਰਨ ਤਰੀਕੇ ਨਾਲ ਡਿਜ਼ਾਈਨ ਕੀਤੇ ਦੋ ਵੱਡੇ ਪਾਰਟੀ ਹਾਲ ਵੱਖ-ਵੱਖ ਪ੍ਰੋਗਰਾਮਾਂ ਲਈ ਬਣਾਏ ਗਏ ਆ। 1984 ਤੋਂ ਈਟਵਿਲ ਕਾਟੇਜ ਦੇ ਨਾਲ ਚੰਗਾ ਪਰੋਸਣ ਦੀ ਸ਼ੁਰੂਆਤ ਕਰਨ ਵਾਲੇ ਸੰਧੂ ਭਰਾਵਾਂ ਦਾ ਇਹ ਵੈਡਿੰਗ ਡੈਸਟੀਨੇਸ਼ਨ ਲਈ ਪਹਿਲਾ ਸੀਜ਼ਨ ਆ ਤੇ ਇਸੇ ਲਈ ਉਹਨਾਂ ਨੇ ਆਪਣੇ ਗ੍ਰਾਹਕਾਂ ਨੂੰ ਵਿਸ਼ੇਸ਼ ਛੂਟ ਤੇ ਵੱਡੀਆਂ ਆਫਰਾਂ ਦਿੱਤੀਆਂ। ਸੰਧੂ ਭਰਾਵਾਂ ਨੇ ਇਸ ਡੈਸਟੀਨੇਸ਼ਨ ਦੀ ਸ਼ੁਰੂਆਤ ਕਰਦਿਆਂ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਉਹ ਬਾਕੀਆਂ ਨਾਲੋਂ ਮਹਿੰਗੇ ਤੇ ਕੋਰੇ ਹੋਣ ਬਾਰੇ ਜੋ ਲੋਕਾਂ ਨੇ ਭਰਮ ਪਾਲ ਰੱਖਿਆ ਹੈ ਉਹਨਾਂ ਬਾਰੇ, ਉਹ ਭਰਮ ਵੀ ਇਸ ਵਾਰੀ ਤੋੜਨ ਦੀ ਕੋਸ਼ਿਸ਼ ਕਰਨਗੇ ਤੇ ਦਿਖਾਉਣਗੇ ਕਿ ਉਹ ਕੋਰੇ ਜਾਂ ਮਹਿੰਗੇ ਨਹੀਂ, ਬਲਕਿ ਫਰੈਂਡਲੀ, ਸ਼ੁੱਧ ਤੇ ਵੱਖਰਾ ਸਵਾਦ ਪੇਸ਼ ਕਰਨ ਵਾਲੇ ਆ। ਉਹਨਾਂ ਕਿਹਾ ਕਿ ਇਸ ਡੈਸਟੀਨੇਸ਼ਨ ਦੀ ਬੁਕਿੰਗ ਤੇ ਤੁਹਾਨੂੰ ਕਾਫੀ ਕੁਝ ਬਦਲਿਆ ਤੇ ਪਹਿਲਾਂ ਨਾਲੋਂ ਬਹੁਤ ਵਧੀਆ ਮਿਲੇਗਾ।
ਹਾਲੀ ਸਾਹਿਬ, ਇਹ ਪ੍ਰੋਜੈਕਟ ਜਿਹੜਾ ਹੈਗਾ ਆ, ਅੱਜ ਕੱਲ੍ਹ ਜੋ ਲੇਟੈਸਟ ਟ੍ਰੈਂਡ ਦੇ ਮੁਤਾਬਕ ਪ੍ਰੋਜੈਕਟ ਆ ਰਿਹਾ ਹੈ। ਇਹ ਜਿਸ ਤਰ੍ਹਾਂ ਡੈਸਟੀਨੇਸ਼ਨ ਵੈਡਿੰਗਸ ਅੱਜਕੱਲ੍ਹ ਹੋਣ ਲੱਗ ਪਈਆਂ, ਰਾਈਟ, ਇਹ ਉੱਦਾਂ ਦਾ ਪ੍ਰੋਜੈਕਟ ਹੈਗਾ। ਇਹਦੇ ਵਿੱਚ ਜਿਹੜਾ ਪਹਿਲਾ ਫੇਸ ਆ, ਉਹ ਕੰਪਲੀਟ ਹੋ ਗਿਆ ਇਹਦਾ, ਜਿਹਦੇ ਵਿੱਚ 8 ਸਾਡੇ ਕੋਲ room at present fully operational ਹੈਗੇ ਨੇ ਤੇ ਨਾਲ ਇਹਦੇ ਦੋ ਬੈਂਕੁਏਟ ਜਿਹੜੇ ਹੈਗੇ ਆ, ਉਹ ਆਪਰੇਸ਼ਨਲ ਨੇ, ਜਿਨ੍ਹਾਂ ਦੀ ਕਪੈਸਿਟੀ ਆਲਮੋਸਟ ਇੱਕ ਦੀ 100 ਤੋਂ ਲੈ ਕੇ 250 ਤੱਕ ਹੈ, ਦੂਸਰੇ ਦੀ ਹੈਗੀ ਹੈ 200-250 ਤੋਂ ਲੈ ਕੇ 600-700 ਤੱਕ ਦੀ ਕਪੈਸਿਟੀ ਹੈਗੀ ਹੈ। ਉਸ ਤੋਂ ਬਾਅਦ ਇਹਦੇ ਉੱਪਰ ਹੋਰ ਜਿਹੜਾ ਇਹਦੇ ਉੱਪਰ ਆ ਰਿਹਾ ਹੈ, ਕਮਰੇ ਹੋਰ ਆ ਰਹੇ ਨੇ ਤੇ ਉਸ ਤੋਂ ਬਾਅਦ ਇਹਦੇ ਉੱਪਰ ਇੱਕ ਰੈਸਟੋਰੈਂਟ ਬਾਰ ਪ੍ਰੋਪਰ ਆ ਰਿਹਾ ਹੈ ਤੇ ਨਾਲ ਹੋਰ ਵੀ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਇੱਕ ਉੱਥੇ ਰਿਕੁਆਇਰਡ ਹੁੰਦੀਆਂ ਆਪਾਂ ਨੂੰ ਇਸ ਡੈਸਟੀਨੇਸ਼ਨ ਵੈਡਿੰਗ ਲਈ, ਉਹ ਸਾਰੀਆਂ ਅਸੀਂ ਇਹਦੇ ਵਿੱਚ ਲੈ ਕੇ ਆ ਰਹੇ ਹੈਗੇ ਹਾਂ।
ਕਿੰਨੇ ਹਾਲ ਬਣਾ ਲਏ ਗਏ ਹੈ?
ਇਹਦੇ ਵਿੱਚ ਐਟ ਪ੍ਰੈਜ਼ੈਂਟ ਲਈ ਦੋ ਹਾਲ ਕੰਪਲੀਟ ਹੈਗੇ ਆ, ਜਿਹੜੇ ਫੁੱਲੀ ਆਪਰੇਸ਼ਨਲ ਹੈਗੇ ਨੇ ਔਰ ਇਹਦੇ ਨਾਲ ਸਾਡੇ ਕੋਲ ਹੋਟਲ ਸੰਧੂਸ ਵੀ ਹੈ, ਜਿਹੜਾ ਥਾਣਾ ਸਦਰ ਦੇ ਨਜ਼ਦੀਕ ਹੈਗਾ। ਉੱਥੇ ਸਾਡੇ ਕੋਲ 11 ਰੂਮ ਹੈਗੇ ਨੇ, ਪਲੱਸ ਉੱਥੇ ਸਾਡੇ ਕੋਲ ਪਾਰਟੀ ਹਾਲ ਦੋ ਉੱਥੇ ਵੀ ਅਵੇਲੇਬਲ ਹੈਗੇ ਨੇ। ਸੋ ਇਹ ਦੋਨਾਂ ਪ੍ਰਾਪਰਟੀ ਮਿਲ ਕੇ ਜੇਕਰ ਕੋਈ ਬੁੱਕ ਕਰਨਾ ਚਾਹੁੰਦਾ ਹੈ ਤਾਂ ਉਹ ਇੱਕ ਫੁੱਲ ਡੈਸਟੀਨੇਸ਼ਨ ਵੈਡਿੰਗ ਇੱਥੇ ਸਾਡੇ ਕੋਲ ਕਰ ਸਕਦਾ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਲਮੋਸਟ ਇੱਥੇ 100 ਕੁ ਪਰਸਨ ਦਾ ਜਿਹੜੀ ਰਿਹਾਇਸ਼ ਪ੍ਰੋਵਾਈਡ ਕਰ ਦਿਆ ਕਰਾਂਗੇ, ਬੋਰਡਿੰਗ ਲੌਜਿੰਗ, ਔਰ ਉਹਦੇ ਵਿੱਚ ਅਸੀਂ ਪੂਰਾ ਇੱਕ ਕੰਪਲੀਟ ਪੈਕੇਜ ਹੀ ਦੇ ਦੇਣਾ ਹੈ 2-3, 3-4 ਦਿਨ ਦਾ ਵੀ ਸਾਰੇ ਗੈਸਟ ਸਾਡੇ ਕੋਲ ਆ ਕੇ ਰੁਕਣ, ਦੋ ਤਿੰਨ ਫੰਕਸ਼ਨ ਹੈ ਜਿਹੜੇ ਉਹ ਸਾਡੇ ਕੋਲ ਆਪਦੇ ਸਾਰੇ ਫੰਕਸ਼ਨ ਸਾਡੇ ਕੋਲ ਕਰਨ। ਉਹਦੇ ਵਿੱਚ ਸਾਰੀਆਂ ਫੈਸਿਲਿਟੀਜ਼ ਅਸੀਂ ਉਹਨਾਂ ਨੂੰ ਦੇਵਾਂਗੇ। They don't need anything from outside. ਸਾਰਾ ਕੁਝ ਹੀ ਉਹਨਾਂ ਨੂੰ ਇੱਥੇ ਮਿਲ ਜਾਏਗਾ। ਬਾਕੀ ਇਹ ਕਸਟਮ ਮੇਡ ਵੀ ਹੋ ਜਾਏਗਾ, ਜਿਸ ਤਰ੍ਹਾਂ ਕਸਟਮਰ ਦੀਆਂ ਡਿਮਾਂਡ ਹੋਣਗੀਆਂ। ਜੋ ਵੀ ਕਸਟਮਰ ਚਾਹੇਗਾ ਕਿ ਸਾਨੂੰ ਇਸ ਤਰੀਕੇ ਨਾਲ veg, non veg, Indian, Chinese, continental, ਜਿਸ ਤਰ੍ਹਾਂ ਦਾ ਵੀ ਖਾਣਾ ਰਿਕੁਆਇਰਡ ਹੈ, ਸਾਰੀ ਚੀਜ਼ ਇੱਥੇ ਅਸੀਂ ਅਵੇਲੇਬਲ ਕਰਾਵਾਂਗੇ।
ਤੇ ਖਾਣੇ ਦਾ ਮਿਆਰ ਤੁਹਾਡਾ ਉਹੀ ਰਹੇਗਾ ਜਿਹੜਾ Faridkot ਦੇ ਵਿੱਚ ਤੁਹਾਡਾ ਹੈ ਪਹਿਲਾਂ?
ਸ਼ੁਰੂ ਤੋਂ ਜੋ ਸਾਡਾ ਸੰਧੂਸ ਦਾ ਇੱਕ ਸਟੈਂਡਰਡਾਈਜ਼ ਰਿਹਾ ਹੈ ਸਾਰੀ ਜ਼ਿੰਦਗੀ, ਤੇ ਉਹੋ ਹੀ ਇੱਥੇ ਦੁਬਾਰਾ ਉਸੇ ਤਰ੍ਹਾਂ ਹੀ ਮਿਲੇਗਾ। ਕੋਈ ਉਹਦੇ ਵਿੱਚ ਕਿਤੇ ਕੁਤਾਹੀ ਕੋਈ ਉਹਦੇ 'ਚ ਨਹੀਂ ਹੈ, ਬਲਕਿ ਉਦੋਂ ਹੋਰ ਬੈਟਰ ਕਰਨ ਜਾ ਰਹੇ ਹਾਂ ਅਸੀਂ। ਹੋਰ ਫੈਸਿਲਿਟੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਵੀ ਜਿਹੜਾ ਐਡ ਆਨ ਹੋਣ ਜਾ ਰਿਹਾ ਹੈ ਕਿ ਹੋਟਲ ਸੰਧੂ ਫੁੱਲੀ ਰੈਨੋਵੇਟ ਹੋ ਰਿਹਾ ਜਿਹੜਾ ਥਾਣਾ ਸਦਰ ਕੋਲ ਆ, ਕਿਉਂਕਿ ਉਹ ਬਹੁਤ ਪਿਆਰ ਦਿੱਤਾ ਇਸ ਇਲਾਕੇ ਨੇ ਸਾਨੂੰ। 1984 ਤੋਂ ਅਸੀਂ ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ। ਸਭ ਤੋਂ ਪੁਰਾਣੇ ਹਾਂ ਅਸੀਂ। ਈਟਵੈਲ ਕਾਟੇਜ ਦੇ ਨਾਂ ਤੇ ਥਾਣੇ ਸਦਰ ਤੋਂ ਇਹ ਸਫ਼ਰ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਹੁੰਦਾ ਹੋਇਆ ਹੋਟਲ ਸੰਧੂ, ਸੰਧੂ ਮੈਰਿਜ ਪੈਲੇਸ ਤੇ ਉਸ ਤੋਂ ਬਾਅਦ ਹੁਣ ਇਹ ਹੋਟਲ ਸੰਧੂਜ਼ ਰੈਜ਼ੀਡੈਂਸੀ ਹੈ। ਇਹ ਇੱਕ ਕੰਪਲੀਟ 5 ਸਟਾਰ ਹੋਟਲ ਦੀ ਤਰ੍ਹਾਂ ਹੈ, ਜਿਹਦੇ ਵਿੱਚ banquet, restaurant, bar, conference hall ਤੇ ਰੂਮਸ ਜਿਹੜੇ ਆ, ਰੂਮਸ ਦਾ ਤੁਹਾਨੂੰ ਦਿਖਾ ਦਿੰਨੇ ਆ। ਰੂਮਸ ਦਾ ਤੁਸੀਂ ਸਟੈਂਡਰਡ ਦੇਖੋਗੇ, 5 ਸਟਾਰ ਦੇ ਵਿੱਚ ਜੋ ਫੈਸਿਲਿਟੀਜ਼ ਮਿਲਦੀਆਂ ਨੇ, ਉਹ ਇਸ ਇਲਾਕੇ 'ਚ ਅਸੀਂ ਸਾਰੀਆਂ ਲੈ ਕੇ ਆ ਰਹੇ ਹਾਂ।
ਇਹ ਕਿੱਥੇ ਤੁਸੀਂ ਇਹ ਬਣਾਇਆ ਕੰਸੈਪਟ ਜਿਹੜਾ ਤੁਹਾਡਾ?
ਇਹ ਸਰ ਕੋਟਕਪੂਰਾ ਤੇ Faridkot ਦਾ ਬਿਲਕੁਲ ਸੈਂਟਰ ਹੈਗਾ।
ਜਿੱਥੇ ਬਾਬਾ ਰੋਡੇ ਸ਼ਾਹੀ ਸਮਾਧ ਤੋਂ ਥੋੜ੍ਹਾ ਜਿਹਾ ਜਦੋਂ ਤੁਸੀਂ ਕੋਟਕਪੂਰਾ ਵੱਲ ਜਾਂਦੇ ਹੋ Faridkot ਤੋਂ, ਤਾਂ ਰਾਈਟ ਸਾਈਡ ਦੇ ਉੱਪਰ ਸੰਧੂਸ ਰੈਜ਼ੀਡੈਂਸੀ ਦਾ ਬੋਰਡ ਲੱਗਾ ਹੋਇਆ ਸਾਡਾ। ਉਹਦੇ ਅੰਦਰ ਇਹ ਇਨਸਾਈਡ ਪਾਰਕਿੰਗ ਹੈ ਔਰ 4 ਏਕੜ ਦੀ ਇਹ ਪ੍ਰਾਪਰਟੀ ਹੈ ਜਿਹੜੀ ਇਨ ਹਾਊਸ ਹੀ, ਇਹਦੇ ਅੰਦਰ ਹੀ ਇਹਦੇ ਪਾਰਕਿੰਗ ਹੈਗੀ ਆ। ਇਹਦੇ ਵਿੱਚ ਇੱਕ ਪੂਲ ਹੈਗਾ ਛੋਟਾ ਸਾਡੇ ਕੋਲ, ਜਿਹਦੇ ਵਿੱਚ ਪੂਲ ਪਾਰਟੀ ਜੇਕਰ ਕੋਈ ਕਰਨਾ ਚਾਹੁੰਦਾ ਹੈ, ਬਰਥਡੇ ਪਾਰਟੀ, ਕੋਈ ਕਿਸੇ ਤਰ੍ਹਾਂ ਦੀ, ਕੋਈ ਵੀ ਕਿਸੇ ਆਪਣੀ ਛੋਟੀ ਮੋਟੀ ਫੈਮਿਲੀ ਨਾਲ ਗੈਦਰਿੰਗ ਕਰਕੇ, ਉਹ ਵੀ ਪੋਸੀਬਲ ਹੈ। ਉਹ ਵੀ ਸਾਡੇ ਕੋਲ ਪੈਕੇਜਸ ਅਵੇਲੇਬਲ ਹੈਗੇ ਨੇ। ਆਓ ਹਾਲੀ ਜੀ, ਤੁਹਾਨੂੰ ਦਿਖਾਉਣੇ ਆ ਜਿਹੜੇ ਰੂਮ ਵਗੈਰਾ, ਜੋ ਵੀ ਇੱਥੇ ਸਾਡੇ ਕੋਲ ਫੈਸਿਲਿਟੀਜ਼ ਅਵੇਲੇਬਲ ਕੀਤੀਆਂ ਅਸੀਂ, ਰੂਮ ਕਿਸ ਲੈਵਲ ਦੇ ਹੈਗੇ ਨੇ। ਸਾਰਾ ਇਹਨਾਂ ਦਾ ਜੋ ਵੀ ਹੈ, ਮਤਲਬ ਈਵਨ ਕਿ ਇਹਨਾਂ ਦਾ 5 ਸਟਾਰਸ ਦੇ ਵਿੱਚ ਜਿਸ ਤਰ੍ਹਾਂ ਦੀਆਂ ਫੈਸਿਲਿਟੀਜ਼, ਇਹਨਾਂ ਦੇ ਲੌਕਿੰਗ ਸਿਸਟਮ ਜਿਹੜੇ ਹੈਗੇ ਆ ਸਿਕਿਉਰਿਟੀ ਪੱਖੋਂ, ਜਦੋਂ ਇਹ ਤੁਸੀਂ ਇਸ ਰੂਮ ਦੇ ਅੰਦਰ ਚਲੇ ਜਾਂਦੇ ਹੋ, ਉਹਨੂੰ ਲੌਕ ਕਰਨ ਤੋਂ ਬਾਅਦ ਬਾਹਰੋਂ ਖੋਲ੍ਹਣ ਤੋਂ, ਤੇ ਇਹ ਬਾਹਰ ਤੋਂ ਨਹੀਂ ਖੁੱਲ੍ਹਦਾ ਜਿੰਨੀ ਦੇਰ ਤੁਸੀਂ ਹੀ ਅੰਦਰੋਂ ਖੋਲ੍ਹੋਗੇ। ਜੇਕਰ ਸਾਡਾ ਕੋਈ ਸਰਵੈਂਟ ਜਾਂਦਾ ਹੈ, ਸਰਵਰ, ਤਾਂ ਤੁਹਾਨੂੰ ਬਾਹਰੋਂ ਰਿੰਗ ਕਰੇਗਾ, ਬੈਲ ਮਾਰੇਗਾ, ਫਿਰ ਤੁਸੀਂ ਅੰਦਰੋਂ ਖੋਲ੍ਹਦੇ ਹੋ। ਮਤਲਬ ਸਿਕਿਉਰਿਟੀ ਤੱਕ ਦਾ ਵੀ ਅਸੀਂ ਧਿਆਨ ਰੱਖਿਆ ਹੈ ਫੁੱਲੀ।
ਇਹ ਤਾਂ ਆਮ ਤੌਰ ਤੇ 5 ਸਟਾਰ ਤੇ ਵਿਦੇਸ਼ਾਂ ਦੇ ਹੋਟਲਾਂ 'ਚ ਮਿਲਦੀ ਸੀ।
ਬਿਲਕੁਲ ਜੀ, ਬਿਲਕੁਲ। ਇਹ ਉਹੀ ਫੈਸਿਲਿਟੀਜ਼ ਹੈਗੀਆਂ ਨੇ ਸਾਰੀਆਂ। ਇਹ ਹੈ ਹੀ ਉਹੀ ਸਟੈਂਡਰਡ ਰੱਖ ਕੇ ਅਸੀਂ, ਮੈਂ ਆਪਦੇ 40 ਸਾਲ ਦਾ ਤਜਰਬਾ ਸਾਰਾ ਇਹਦੇ ਤੇ ਲਾ ਰਿਹਾ ਤੇ let's see ਕਿ ਚੰਗੀ ਚੀਜ਼ ਹੀ ਨਿਕਲ ਕੇ ਆਏਗੀ। ਆਓ ਪਲੀਜ਼। ਹਾਂ, ਇਹਦੇ ਵਿੱਚ ਕਾਰਡ ਇੱਥੇ ਜਿਹੜਾ ਜਦੋਂ ਆਪਾਂ ਪਾ ਦਿੰਨੇ ਆ ਤੇ ਇਹਦੀ ਜਿਹੜੀ ਸਾਰੀ ਆ ਦੇਖੋ, ਇਹਦੇ ਨਾਲ ਸਾਰਾ ਇਹ ਰੂਮ ਦੀ ਲਾਈਟ ਵਗੈਰਾ ਸਾਰਾ ਕੁਝ ਇਹਦੇ ਨਾਲ ਹੀ ਅਟੈਚ ਹੈ। ਆ ਜਿਹੜੀਆਂ ਬੈਡਿੰਗ ਵਗੈਰਾ ਹੈਗੀਆਂ ਸਾਰੀਆਂ, ਇਹ ਸਾਰੀਆਂ ਤੁਹਾਨੂੰ 5 ਸਟਾਰ ਹੋਟਲ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਫੈਸਿਲਿਟੀਜ਼ 100% ਆਉਂਦੀਆਂ ਹੈਗੀਆਂ। ਉਸੇ ਤਰ੍ਹਾਂ ਦੇ ਸੈਟਅਪ ਹੈ, ਉਸੇ ਤਰ੍ਹਾਂ ਦਾ ਇਹਦਾ ਤੁਸੀਂ ਦੇਖੋਗੇ ਸਾਰਾ। ਇਹ ਸੈਂਟਰਲਾਈਜ਼ਡ ਏਸੀ ਹੈਗੇ ਨੇ, ਕੋਈ ਨੋਇਸ ਨਹੀਂ ਹੈ ਇਹਨਾਂ ਦੀ, ਕੂਲਿੰਗ ਬਹੁਤ ਅੱਛੀ ਹੈ। ਫਿਰ ਆ ਜੋ ਵੀ ਤੁਹਾਨੂੰ ਹੈਗੀਆਂ ਟੀ ਬੈਗ ਵਗੈਰਾ ਤੇ ਸਾਰਾ ਇਹ ਸੈਟਅਪ ਉਸੇ ਤਰ੍ਹਾਂ ਦਾ, ਜਿਸ ਤਰ੍ਹਾਂ ਦਾ 5 ਸਟਾਰਸ ਦੇ ਵਿੱਚ ਦਿੱਤਾ ਜਾਂਦਾ, ਉਸੇ ਤਰ੍ਹਾਂ ਦਾ ਪ੍ਰੋਵਾਈਡ ਕੀਤਾ ਗਿਆ ਹੈ। ਇਸੇ ਤਰ੍ਹਾਂ ਤੁਸੀਂ ਇਹਦੇ ਬਾਥਰੂਮ ਦੇ ਦੇਖੋਗੇ, ਬਾਥਰੂਮ ਦੇ ਵਿੱਚ ਵੀ ਪੂਰਾ ਫੁੱਲ ਫੈਸਿਲਿਟੀਜ਼ ਅਵੇਲੇਬਲ ਹੈਗੀਆਂ, ਜੋ ਇਹਦੇ ਵਿੱਚ ਬਾਥ ਲਈ ਤੁਹਾਡੇ ਸ਼ਾਵਰ ਜੈਲ ਵਗੈਰਾ, ਸੋਪ ਵਗੈਰਾ ਸਾਰਾ ਉਹ ਦੂਸਰੇ ਉਸੇ ਲੈਵਲ ਦੇ ਹੈਗੇ ਨੇ। ਆਓ ਤੁਹਾਨੂੰ ਦੂਸਰੇ ਰੂਮਸ ਦਿਖਾਉਣੇ ਆ।
ਦੂਸਰੇ ਕਮਰੇ 'ਚ।
ਆਹ ਦੇਖੋ, ਇਹਦਾ ਜਿਹੜਾ ਸਿਸਟਮ, ਇਹ ਕੀ ਦੇ ਨਾਲ ਹੀ ਇਹਦੇ ਸਾਰੇ ਰੂਮਸ ਖੁੱਲ੍ਹਦੇ ਨੇ ਔਰ ਕੀ ਦੇ ਨਾਲ ਹੀ ਇਹ, ਆਹ ਦੇਖੋ, ਲਾਈਟ ਵਗੈਰਾ ਸਾਰੀ ਉਸੇ ਤਰ੍ਹਾਂ ਫੇਰ ਹੀ ਔਨ ਇਹਦੇ ਹੁੰਦੀ ਹੈ।
ਹਾਂ, ਇਹ ਵੀ ਦੇਖੋ, ਜਿੰਨੇ ਵੀ ਰੂਮਸ ਨੇ, ਸਾਰੇ ਰੂਮਸ ਆਲਮੋਸਟ ਇਹਨਾਂ ਦੀਆਂ ਇੰਟੀਰੀਅਰ ਡਿਫਰੈਂਟ ਹੈਗੀਆਂ ਔਰ ਇਹਨਾਂ 'ਚ ਸਾਰੀਆਂ ਫੈਸਿਲਿਟੀਜ਼ ਉਸੇ ਤਰ੍ਹਾਂ ਦੀਆਂ। ਰੂਮ ਦੀ ਬਹੁਤ ਵੱਡੇ ਸਾਈਜ਼ ਨੇ ਰੂਮ ਦੇ, ਤਾਂ ਕਿ ਇਹਨਾਂ ਦੇ ਵਿੱਚ ਜਿਹੜੇ ਬੈੱਡ ਜੇਕਰ ਐਕਸਟਰਾ ਅਸੀਂ ਦਿੰਨੇ ਆ ਤਾਂ ਉਹ ਵੀ ਰੋਲ ਅਵੇ ਬੈੱਡ ਨੇ, ਜਿਹੜੇ 5 ਸਟਾਰਾਂ 'ਚ ਅਵੇਲੇਬਲ ਹੁੰਦੇ ਨੇ। ਨੋ ਮਤਲਬ ਉੱਦਾਂ ਨਹੀਂ ਹੈ ਕਿ ਤੁਹਾਨੂੰ ਫਰਸ਼ ਦੇ ਉੱਪਰ ਸੌਣਾ ਕਿਸੇ ਨੂੰ ਪਵੇਗਾ।
ਇਹਦੇ ਲਈ ਫਿਰ ਕੋਈ ਸਲਾਹ ਜਿਹੜੀ ਕੋਈ ਆਰਕੀਟੈਕਟ ਦੀ, ਉਹ ਵੀ ਕੋਈ ਇੰਟਰਨੈਸ਼ਨਲ ਲੈਵਲ ਦੇ ਬੰਦੇ ਤੋਂ ਲਈ?
ਬਿਲਕੁਲ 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 ਜੀ। ਮਿਸਟਰ ਸੰਜੀਵ ਕੌਸ਼ਲ ਨੇ ਚੰਡੀਗੜ੍ਹ ਤੋਂ, ਬਹੁਤ ਰਿਨਾਊਂਡ ਹੈਗੇ ਨੇ ਇਸ ਇੰਡਸਟਰੀ ਦੇ ਬੰਦੇ ਤੇ ਬੜੇ ਦੂਰ ਦੂਰ ਤੱਕ ਉਹਨਾਂ ਨੇ ਰਾਮਗੜ੍ਹ ਫੋਰਟ ਹੋਇਆ, ਪਿਕਾਡਲੀ ਜਿਹੜੇ ਹੋਟਲਸ ਨੇ ਉਹ ਸਾਰੇ ਉਹ ਕਰਦੇ ਨੇ, ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਉਹਨਾਂ ਨੇ ਕੀਤੇ ਨੇ। ਇਹ ਸਾਰੀ ਉਹਨਾਂ ਦੀ ਦੇਖ ਰੇਖ ਹੇਠ ਇਹ ਸਾਰਾ ਕੰਮ ਹੋ ਰਿਹਾ ਹੈ। ਇਹ ਜਿਹੜੀ ਰਿਸੈਪਸ਼ਨ ਏਰੀਆ ਹੈਗਾ ਆ ਤੇ ਇਹਦੇ ਨਾਲ ਹੀ ਇਹ ਸਾਡੇ ਮਿਸਟਰ ਰਕੇਸ਼ ਸ਼ਰਮਾ ਨੇ, ਜੀਐਮ ਨੇ ਇੱਥੇ, ਬਹੁਤ ਐਕਸਪੀਰੀਅੰਸ ਹੈਂਡ ਨੇ, ਪਿਛਲੇ 25-30 ਸਾਲ ਤੋਂ ਇੰਡਸਟਰੀ ਦੇ, ਇਸ ਹੋਟਲ ਇੰਡਸਟਰੀ ਦੇ ਵਿੱਚ। ਇਹ ਸਾਰਾ ਇੱਥੇ ਮੈਨੇਜਮੈਂਟ ਇਹ ਸੰਭਾਲ ਰਹੇ ਨੇ ਅੱਜ ਕੱਲ੍ਹ। ਨਾਲ ਜਿਹੜੀਆਂ ਅਸੀਂ ਸਾਡੀ ਜਿਹੜੀ ਆਪਣੀ ਤਾਂ ਇਨਵੋਲਵਮੈਂਟ ਹੈ ਹੀ, ਜਿਸ ਤਰ੍ਹਾਂ ਸ਼ੁਰੂ ਤੋਂ ਰਹੀ ਹੈ ਸਾਡੀ ਆਪਦੀ, ਪਲੱਸ ਇੱਥੇ ਲਿਫਟ ਦੀ ਪ੍ਰੋਵੀਜ਼ਨ ਹੈ। ਬੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲਿਫਟ ਵੀ ਇੱਥੇ ਉੱਪਰ ਤੱਕ ਜਾਏਗੀ ਔਰ ਇਹਦੇ ਟੌਪ ਤੇ ਜਾ ਕੇ ਰੈਸਟੋਰੈਂਟ ਬਾਰ ਆ ਰਿਹਾ ਸੈਕੰਡ ਫਲੋਰ ਦੇ ਉੱਪਰ।
ਕਿੰਨੇ ਚਿਰ ਦਾ ਇਹ ਪ੍ਰੋਜੈਕਟ ਹੈ ਜਿਹੜਾ ਮੁਕੰਮਲ ਹੋ ਜਾਣਾ?
ਇਹ ਵਿਦਨ 1 ਈਅਰ ਇਹ ਫੁੱਲੀ ਕੰਪਲੀਟ ਹੋ ਜਾਏਗਾ ਔਰ 6 ਮੰਥ ਦੇ ਅੰਦਰ ਉਮੀਦ ਹੈ ਕਿ ਨੈਕਸਟ ਅਸੀਂ ਅਪ੍ਰੈਲ ਤੱਕ ਇੱਥੇ ਰੈਸਟੋਰੈਂਟ ਬਾਰ ਜਿਹੜਾ ਓਪਨ ਕਰ ਦਿਆਂਗੇ।
ਇਸ ਵੇਲੇ ਡੈਸਟੀਨੇਸ਼ਨ ਵੈਡਿੰਗ ਵਾਲਾ ਪ੍ਰੋਜੈਕਟ ਪੂਰੀ ਤਰ੍ਹਾਂ ਤਿਆਰ ਹੈ?
ਇਹ ਪੂਰੀ ਤਰ੍ਹਾਂ ਡੈਸਟੀਨੇਸ਼ਨ ਵੈਡਿੰਗਸ ਲਈ ਐਟ ਪ੍ਰੈਜ਼ੈਂਟ ਸਾਡੇ ਕੋਲ 19 ਰੂਮਸ ਦੀ ਅਵੇਲੇਬਿਲਟੀ ਹੈਗੀ ਆ, ਰਾਈਟ। ਉਹਦੇ ਲਈ ਸਾਡੇ ਕੋਲ ਤਿੰਨ ਹਾਲ ਹੈਗੇ ਨੇ, ਇੱਕ ਵੱਡਾ ਛੋਟਾ ਹਾਲ ਹੈ ਹੋਟਲ ਸੰਧੂਸ ਦੇ ਵਿੱਚ, ਦੋ ਹਾਲ ਸਾਡੇ ਕੋਲ ਇੱਥੇ ਅਵੇਲੇਬਲ ਹੈਗੇ ਨੇ। ਸੋ ਇਸ ਕਰਕੇ ਐਟ ਪ੍ਰੈਜ਼ੈਂਟ ਵੀ ਅਸੀਂ ਮਤਲਬ ਫੁੱਲੀ ਇੱਕ ਵਧੀਆ ਮੈਰਿਜ ਕਰ ਸਕਦੇ ਹਾਂ। ਹੋਰ ਵੀ ਜਿਸ ਤਰ੍ਹਾਂ ਦੀਆਂ ਫੈਸਿਲਿਟੀਜ਼ ਕਸਟਮਰ ਚਾਹੇਗਾ, ਵੀ can provide. ਦੁਨੀਆ ਭਰ ਦਾ ਕਿਸੇ ਵੀ ਤਰ੍ਹਾਂ ਦਾ ਖਾਣਾ, ਜਿਵੇਂ ਪੁਰਾਣਾ ਸੰਧੂਸ ਦਾ ਇੱਕ ਨਾਂ ਆ, ਰਾਈਟ, ਅਸੀਂ ਕੇਟਰਿੰਗ ਦੇ ਵਿੱਚ ਪਿਛਲੇ 35-40 ਸਾਲ ਤੋਂ ਕੰਮ ਕਰ ਰਹੇ ਹਾਂ, ਉਹ ਉਸੇ ਲੈਵਲ ਦੀਆਂ ਚੀਜ਼ਾਂ ਤੁਹਾਨੂੰ ਹੁਣ ਕਿਤੇ ਜਾਣ ਦੀ ਲੋੜ ਨਹੀਂ, ਕੋਈ ਦਿੱਲੀ ਜਾਣ ਦੀ, ਲੁਧਿਆਣਾ, ਚੰਡੀਗੜ੍ਹ, ਤੁਹਾਨੂੰ ਅਸੀਂ we can provide you everything here.
ਇਹ ਤਾਂ ਸਾਰਾ ਤੁਹਾਡਾ ਪ੍ਰਬੰਧ ਹੋ ਗਿਆ ਕਿ ਡੈਸਟੀਨੇਸ਼ਨ ਵੈਡਿੰਗ ਤੇ ਆਇਆ Faridkot ਦੇ ਨੇੜੇ ਤੇੜੇ ਦਾ ਹੋਰ ਕੀ ਦਿਖਾ ਸਕਦੇ ਆਪਾਂ?
ਜਿਹੜੇ ਤੁਹਾਡੇ ਗੈਸਟ ਬਾਹਰੋਂ ਆਉਣਗੇ, ਕੋਈ ਕੈਨੇਡਾ, ਅਮਰੀਕਾ ਤੋਂ ਜਾਂ ਵੱਡੇ ਦੂਸਰੇ ਸ਼ਹਿਰਾਂ ਤੋਂ ਆਉਣਗੇ, ਉਹਨਾਂ ਲਈ ਅਸੀਂ ਇੱਥੇ ਫੈਸਿਲਿਟੀਜ਼ ਪ੍ਰੋਵਾਈਡ ਕਰ ਦਿਆਂਗੇ ਕਿ ਉਹਨਾਂ ਦੇ ਟੂਰ ਪ੍ਰੋਗਰਾਮ ਬਣਵਾ ਦਿਆਂਗੇ। ਜਿਸ ਤਰ੍ਹਾਂ ਇੱਥੇ ਹੁਸੈਨੀ ਵਾਲਾ ਬਾਰਡਰ ਹੈਗਾ ਆ, ਉਹ ਦੇਖਣ ਜਾਇਆ ਜਾ ਸਕਦਾ, ਬਾਬਾ ਫਰੀਦ, ਇੱਥੇ ਬਾਬਾ ਫਰੀਦ ਗੁਰਦੁਆਰਾ ਸਾਹਿਬ ਹੈਗਾ ਆ, ਇੱਥੇ ਮੁਕਤਸਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਆ, ਇੱਥੇ ਹਰਿਮੰਦਰ ਸਾਹਿਬ ਜਾਣਾ ਹੈ ਉਹ ਪੋਸੀਬਲ ਆ।
ਸੈਕੰਡ, ਇਹਦੇ ਵਿੱਚ ਇੱਥੇ ਦੋ ਜਿਹੜੇ ਨੂੰ ਮੇਜਰ ਏਅਰਪੋਰਟ ਲੱਗਦੇ ਆ, ਇੱਕ ਬਠਿੰਡਾ ਏਅਰਪੋਰਟ ਚਾਲੂ ਹੋ ਚੁੱਕਿਆ ਆ, ਬਠਿੰਡਾ ਫਲਾਈਟ ਆਉਂਦੀਆਂ ਨੇ, ਉੱਥੋਂ ਪਿਕਅਪ ਐਂਡ ਡ੍ਰੌਪ ਆਫ ਦਿੱਤਾ ਜਾ ਸਕਦਾ ਹੈ ਤੇ ਤੁਹਾਡੇ ਗੈਸਟ ਨੂੰ। ਸੈਕੰਡ, ਅੰਮ੍ਰਿਤਸਰ ਤੋਂ ਪਿਕਅਪ ਐਂਡ ਡ੍ਰੌਪ ਆਫ ਦਿੱਤਾ ਜਾ ਸਕਦਾ ਇੰਟਰਨੈਸ਼ਨਲ ਜਿਹੜੇ ਗੈਸਟ ਤੁਹਾਡੇ ਆਉਣਗੇ। ਤਾਂ ਸਾਰੀਆਂ ਫੈਸਿਲਿਟੀਜ਼ ਵੀ ਅਸੀਂ ਪ੍ਰੋਵਾਈਡ ਕਰਾਂਗੇ।
ਆਮ ਤੌਰ ਤੇ ਨਾ ਜਿਹੜੇ ਜਿੰਨੇ ਵੀ ਡੈਸਟੀਨੇਸ਼ਨ ਵਗੈਰਾ ਹੋਟਲ ਆ, ਉਹ ਸ਼ਾਦੀਆਂ ਨਾਲ ਸੰਬੰਧਿਤ ਆ, ਫੈਸਿਲਿਟੀਆਂ ਦੇ ਨਾਲ ਨਾਲ ਛੋਟ ਵੀ ਬਹੁਤ ਦਿੰਦੇ ਆ। ਕੁਝ ਤੁਸੀਂ ਵੀ ਛੋਟ ਦਾ ਰੱਖਿਆ ਪ੍ਰਬੰਧ?
ਬਿਲਕੁਲ ਬਿਲਕੁਲ ਸਰ, ਅਸੀਂ ਇਹਦੇ ਵਿੱਚ ਜਿਹੜੇ, ਕਿਉਂਕਿ ਨਵਾਂ ਪ੍ਰੋਜੈਕਟ ਹੈ ਸਾਡਾ, ਅਸੀਂ ਬਹੁਤ ਸਾਰੀਆਂ, ਇੱਕ ਤਾਂ ਇਹ ਹੈ ਕਿ ਜਿਹੜੇ ਗੈਸਟ ਆਉਣ ਵਾਲਾ ਸੀਜ਼ਨ ਜਿਹੜਾ ਆ ਰਿਹਾ 2024-25 ਦਾ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਉਹਦੇ 'ਚ ਹਾਲੇ ਸਾਡੇ ਕੋਲ ਬਹੁਤ ਸਾਰੀਆਂ ਡੇਟਾਂ ਅਵੇਲੇਬਲ ਹੈ, ਕਿਉਂਕਿ ਬੁਕਿੰਗ ਹੁਣੇ ਹੀ ਸ਼ੁਰੂ ਅਸੀਂ ਕੀਤੀ ਹੈ। ਤੇ ਉਹਦੇ ਵਿੱਚ ਜਿਹੜੇ ਵੀ ਗੈਸਟ ਸਾਡੇ ਕੋਲ ਇਹ ਆਉਣਗੇ, ਉਹਨਾਂ ਨੂੰ ਸਪੈਸ਼ਲ ਛੂਟ ਅਸੀਂ ਜ਼ਰੂਰ ਦੇਵਾਂਗੇ। ਉਹਨਾਂ ਨੂੰ ਅਸੀਂ ਪੈਕੇਜ ਦਿੰਨੇ ਆ ਜਿਹੜਾ ਮਾਰਕੀਟ ਦੇ ਨਾਲੋਂ 20% ਘੱਟੋ ਘੱਟ ਡਾਊਨ ਹੋਏਗਾ ਰੇਟ, ਪਰ ਕੁਆਲਿਟੀ 20% ਪਲੱਸ ਹੋਏਗੀ, ਇਹਦੀ ਗਾਰੰਟੀ ਵੀ ਨਾਲ ਕਰਾਂਗੇ ਅਸੀਂ।
ਜਿਹੜੇ ਪਹਿਲੀਆਂ ਚ ਬੁਕਿੰਗ ਕਰਾ ਲੈਣਗੇ?
ਜਿਹੜੇ ਪਹਿਲੀਆਂ 'ਚ ਬੁਕਿੰਗ ਕਰਨਗੇ, ਉਹਨਾਂ ਨੂੰ ਸਪੈਸ਼ਲ ਛੂਟ ਹੈਗੀ ਆ। They can come, ਉਹ ਵੇਖਣ, ਉਹ ਜਿਸ ਤਰ੍ਹਾਂ ਦਾ ਉਹਨਾਂ ਦਾ ਹੋਏਗਾ ਪੈਕੇਜ, ਉਹਦੇ ਮੁਤਾਬਕ ਉਹਨਾਂ ਨੂੰ ਅਸੀਂ ਦੇਵਾਂਗੇ, ਪਰ ਵਧੀਆ ਕੰਪੀਟੀਟਿਵ ਰੇਟ ਦੇਵਾਂਗੇ ਮਾਰਕੀਟ ਨਾਲੋਂ, ਔਰ ਮਾਰਕੀਟ ਨਾਲੋਂ ਬੈਟਰ ਕੁਆਲਿਟੀ ਫੂਡ ਤੇ ਸਰਵਿਸ 'ਚ ਦੇਵਾਂਗੇ।